NNR news ਤੇ ਤੁਹਾਡਾ ਸਵਾਗਤ ਹੈ। ਇਸ ਵਕਤ ਦੀ ਵੱਡੀ ਅਪਡੇਟ ਦੇ ਰਹੇ ਹਾਂ। ਜੋ ਭਾਖੜਾ ਤੋਂ ਪਾਣੀ ਛੱਡਿਆ ਗਿਆ ਸੀ, 2-2 ਫੁੱਟ ਤੱਕ ਦੇ ਫਲੱਡ ਗੇਟ ਖੁੱਲ੍ਹ ਗਏ ਸੀ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਕਿ ਉਹ ਫਲੱਡ ਗੇਟ ਬੰਦ ਕਰਤੇ ਜਾਂ ਖੁੱਲ੍ਹੇ ਹੋਏ ਆ। ਪਰ 36,000 ਕਿਊਸਕ ਦਰਿਆ ਸਤਲੁਜ ਦੇ ਵਿੱਚ ਪਾਣੀ ਚੱਲ ਰਿਹਾ। ਉਸ ਤੋਂ ਬਾਅਦ ਜੋ ਰਸਤੇ ਦੇ ਵਿੱਚ ਰੋਪੜ ਤੋਂ ਅੱਗੇ ਜੋ ਨਦੀਆਂ ਪੈਂਦੀਆਂ, ਤਾਂ ਉਹਨਾਂ ਦਾ ਜਦੋਂ ਪਾਣੀ ਇਸ ਦਰਿਆ ਦੇ ਵਿੱਚ ਮਿਲਿਆ, ਤਾਂ ਫਿਰ ਇੱਕ ਵੱਡਾ ਕਹਿਰ ਕਹਿ ਸਕਦੇ ਹਾਂ ਕਿ ਪਿੰਡ ਬੂਟੇ ਦੀ ਛੰਨਾ ਤੋਂ ਅਗਲੀਆਂ ਪਿੰਡ ਦੀਆਂ ਤਸਵੀਰਾਂ ਨੇ, ਪਿੰਡ ਬੂਟੇ ਦੇ ਜੋ ਛੰਨਾ ਹੈ, ਉਸ ਤੋਂ ਸਿੱਧਾ ਫਿਰ ਅੱਗੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦਰਿਆ ਸਤਲੁਜ ਨੇ ਇੰਨਾ ਜ਼ਿਆਦਾ ਕਹਿਰ ਮਚਾਇਆ ਹੈ ਕਿ ਖੜ੍ਹੇ ਖੜ੍ਹੇ ਦੇਖਦੇ ਸਵੇਰ ਅਤੇ ਹੁਣ ਦੀ ਗੱਲ ਕਰੀਏ ਤਾਂ ਜਿਸ ਜਗ੍ਹਾ ਤੇ ਮੌਜੂਦ ਆ, 2.5 ਤੋਂ 3 ਕਿੱਲੇ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਹੈ। ਹਾਲਾਤ ਕਾਫੀ ਜ਼ਿਆਦਾ ਮਾੜੇ ਬਣ ਚੁੱਕੇ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਇੱਧਰ ਤੁਸੀਂ ਤਸਵੀਰਾਂ ਦੇਖ ਲਓ ਕਿ ਕੋਈ ਮਿੰਟ, ਕੋਈ ਸਕਿੰਟ ਖਾਲੀ ਨਹੀਂ ਜਾਂਦਾ ਕਿ ਕਦੋਂ ਜ਼ਮੀਨ ਦਰਿਆ ਦੇ ਵਿੱਚ ਨਾ ਡਿੱਗਦੀ ਹੋਵੇ। ਤਾਂ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਥੋੜ੍ਹੀ ਨਹੀਂ ਹੈ। ਤਾਂ ਇੱਧਰ ਦੀ ਤੁਸੀਂ ਤਸਵੀਰਾਂ ਦੇਖੋਗੇ, ਕੁਝ ਟਾਈਮ ਬਾਅਦ ਕੈਮਰਾ ਅਸੀਂ ਲਗਾ ਕੇ ਰੱਖਦੇ ਹਾਂ, ਤਾਂ ਕੋਈ ਮਿੰਟ ਨਹੀਂ ਖਾਲੀ ਜਾਂਦਾ ਕਿ ਕਦੋਂ ਦਰਿਆ ਦੇ ਵਿੱਚ ਕਿੱਧਰੋਂ ਕੋਈ ਥਾਂ ਨਾ ਡਿੱਗਦੀ ਹੋਵੇ। ਹੁਣ ਤੁਸੀਂ ਉਹ ਸਾਹਮਣੇ ਤਸਵੀਰ ਦੇਖ ਲਓ ਕਿ ਹਾਲਾਤ ਕੀ ਬਣੇ ਹੋਏ ਨੇ। ਇੱਕ ਪਾਸੇ ਤੋਂ ਲੈ ਕੇ ਕਿੱਦਾਂ ਕਿ ਕੈਂਚੀ ਦੇ ਨਾਲ ਕੋਈ ਕੱਟ ਲਾਇਆ ਜਾਂਦਾ, ਉਸ ਤਰ੍ਹਾਂ ਦੀ ਇਹ ਤਸਵੀਰ ਹੈ। ਤੇ ਆਪਣੇ ਆਪ ਦੇ ਵਿੱਚ ਹਾਲਾਤ ਚਿੰਤਾਜਨਕ ਨੇ। ਬਹੁਤ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹੁਣ ਤੁਹਾਨੂੰ ਇੱਕ ਹੋਰ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਸਵੀਰ ਦਿਖਾਉਂਦੇ ਹਾਂ ਕਿ ਜਿਸ ਜਗ੍ਹਾ ਤੇ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਸ ਜਗ੍ਹਾ ਤੋਂ ਫਿਰ ਅੱਗੇ ਜਦੋਂ ਪਾਣੀ ਆਏਗਾ ਤਾਂ ਫਿਰ ਅੱਗੇ ਸਾਰਾ ਨੀਵਾਂ ਇਲਾਕਾ ਕਹਿ ਸਕਦਾ ਕਿ ਨੀਵਾਂ ਏਰੀਆ, ਫਿਰ ਅੱਗੇ ਕਾਫੀ ਜ਼ਿਆਦਾ ਅੱਗੇ ਕਿ ਇਹਨੂੰ ਆਪਾਂ ਛੱਪੜ ਜਾ ਕੇ ਆਪਾਂ ਕਹਿ ਸਕਦੇ ਜਾਂ ਨੀਵੀਂ ਥਾਂ ਕਹਿ ਸਕਦੇ ਹਾਂ। ਜਦੋਂ ਉਹ ਭਰ ਜਾਏਗਾ ਤੇ ਫਿਰ ਅੱਗੇ ਮਹਿਜ਼ ਕੁਛ ਦੂਰੀ ਦੇ ਉੱਪਰ ਧੂਸੀ ਬੰਨ੍ਹ ਹੈ। ਤਾਂ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਇੱਧਰ ਜੇ ਤੁਸੀਂ ਤਸਵੀਰਾਂ ਦੇਖੋ ਕਿ ਇਹ ਲਗਾਤਾਰ ਇਸ ਥਾਂ ਤੇ ਖੋਰਾ ਲੱਗਿਆ ਹੈ, ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਤਾਂ ਮਿੰਟ ਮਿੰਟ ਬਾਅਦ ਤਸਵੀਰ ਇੱਥੋਂ ਦੀ ਬਦਲ ਰਹੀ ਹੈ। ਕਿਸਾਨਾਂ ਦੀ ਜ਼ਮੀਨ ਲਗਾਤਾਰ ਇਸ ਪਾਣੀ ਦੇ ਵਹਾਅ ਦੇ ਵਿੱਚ ਵਹਿ ਰਹੀ ਹੈ। ਤਾਂ ਆਪਣੇ ਆਪ ਕਿਤੇ ਨਾ ਕਿਤੇ ਚਿੰਤਾਵਾਂ ਲੋਕਾਂ ਦੀਆਂ ਜ਼ਰੂਰ ਵੱਧ ਰਹੀਆਂ ਨੇ, ਕਿਉਂਕਿ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ, ਥੋੜ੍ਹੀ ਨਹੀਂ ਸਪੀਡ ਹੈ। ਸਾਹਮਣੇ ਤੁਸੀਂ ਸਪੀਡ ਚੈੱਕ ਕਰੋ ਕਿ ਪਾਣੀ ਕਿੰਨਾ ਤੇਜ਼ ਚੱਲ ਰਿਹਾ। ਤਾਂ ਪਾਣੀ ਜਿੱਦਾਂ ਕਿ ਭਾਖੜਾ ਦੇ 2-2 ਫੁੱਟ ਤੱਕ ਦੇ ਫਲੱਡ ਗੇਟ ਖੋਲ੍ਹੇ ਗਏ ਸੀ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕੋਈ ਜਾਣਕਾਰੀ ਨਹੀਂ ਦਿੱਤੀ। 36,000 ਕਿਊਸਕ ਪਾਣੀ ਦਰਿਆ 'ਚ ਚੱਲ ਰਿਹਾ। ਫਿਰ ਜਦੋਂ ਰਸਤੇ 'ਚ ਜੋ ਨਦੀਆਂ ਨੇ ਉਹ ਪਾਣੀ ਵਿੱਚ ਪੈਂਦਾ, ਤੇ ਫਿਰ ਹਾਲਾਤ ਹੋਰ ਵੀ ਚਿੰਤਾਜਨਕ ਬਣ ਜਾਂਦੇ ਨੇ। ਤਾਂ ਹੁਣ ਸਾਹਮਣੇ ਤਸਵੀਰ ਤੁਸੀਂ ਦੇਖੋ ਕਿ ਹਾਲਾਤ ਲਗਾਤਾਰ ਮਾੜੇ ਔਰ ਬਦਤਰ ਬਣ ਰਹੇ ਨੇ। ਦੇਖੋ, ਲਗਾਤਾਰ ਜ਼ਮੀਨ ਡਿੱਗ ਰਹੀ ਹੈ। ਹੁਣ ਸਾਹਮਣੇ ਝੋਨਾ ਖੜ੍ਹਾ ਹੈ, ਉਹ ਝੋਨਾ ਲਗਾਤਾਰ ਜ਼ਮੀਨ 'ਚ, ਤੁਸੀਂ ਇਹ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਲਗਾਤਾਰ ਲਗਾਤਾਰ ਕੋਈ ਮਿੰਟ, ਕੋਈ ਪਲ ਖਾਲੀ ਨਹੀਂ ਜਾ ਰਿਹਾ ਕਿ ਜਦੋਂ ਦਰਿਆ ਦੇ ਵਿੱਚ ਜ਼ਮੀਨ ਨਾ ਡਿੱਗ ਰਹੀ ਹੋਵੇ। ਤਾਂ ਬਹੁਤ ਜ਼ਿਆਦਾ ਹਾਲਾਤ ਚਿੰਤਾਜਨਕ ਨੇ। ਲਗਾਤਾਰ ਦਰਿਆ ਸਤਲੁਜ ਨੇ ਖੋਰਾ ਇਸ ਜਗ੍ਹਾ ਤੇ ਲਾਇਆ ਹੋਇਆ ਹੈ। ਤੇ ਫਿਰ ਥੋੜ੍ਹੀ ਜਗ੍ਹਾ ਨਹੀਂ ਹੈ ਕਿ ਕਿਤੇ ਕੋਈ ਥੋੜ੍ਹੀ ਥਾਂ ਡਿੱਗਦੀ ਹੋਵੇ, ਕਿੱਥੋਂ ਵੀ ਥਾਂ ਡਿੱਗਦੀ ਹੈ, ਬਹੁਤ ਜ਼ਿਆਦਾ ਥਾਂ ਡਿੱਗਦੀ ਹੈ। ਹਾਲਾਤ ਆਪਣੇ ਆਪ ਦੇ ਵਿੱਚ ਲੋਕਾਂ ਦੇ ਚਿੰਤਾ ਦੇ ਨਾਲ ਬਹੁਤ ਜ਼ਿਆਦਾ ਵਧਾ ਦਿੱਤੇ ਨੇ। ਕਈ ਥਾਵਾਂ ਤੇ ਝੋਨਾ ਸੀ, ਉਹ ਦਰਿਆ ਦੇ ਵਿੱਚ ਡਿੱਗ ਗਿਆ। ਕਈ ਥਾਵਾਂ ਤੇ ਕੋਈ ਹੋਰ ਫਸਲ ਸੀ, ਉਹ ਦਰਿਆ ਦੇ ਵਿੱਚ ਡਿੱਗ ਗਈ ਹੈ। ਤਾਂ ਹਾਲਾਤ ਬਹੁਤ ਚਿੰਤਾਜਨਕ ਹਨ। ਹੁਣ ਸਾਹਮਣੇ ਤੁਸੀਂ ਤਸਵੀਰ ਦੇਖੋ ਕਿ ਲਗਾਤਾਰ ਕੋਈ ਮਿੰਟ ਸਕਿੰਟ ਖਾਲੀ ਨਹੀਂ ਜਾਂਦਾ ਕਿ ਜਦੋਂ ਦਰਿਆ ਦੇ ਵਿੱਚ ਜ਼ਮੀਨ ਨਾ ਡਿੱਗਦੀ ਹੋਵੇ। ਲਗਾਤਾਰ ਢਾਹ ਲਾਈ ਹੋਈ ਦਰਿਆ ਨੇ। ਇਹ ਇੱਕ ਥਾਂ ਤੇ ਨਹੀਂ ਹੈ, ਜਿੰਨੀ ਵੀ ਇਹ ਬੈਲਟ ਹੈ। ਇੱਧਰੋਂ ਜੇਕਰ ਆਪਾਂ ਅੱਗੇ ਚੱਲ ਜਾਈਏ, ਸਵੇਰ ਦੀਆਂ ਤੁਸੀਂ ਤਸਵੀਰਾਂ ਦੇਖੀਆਂ ਤਾਂ ਉਹ ਹੋਰ ਵੀ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਸੀ। ਉੱਥੇ ਵੀ ਦਰਿਆ ਸਤਲੁਜ ਨੇ ਬਹੁਤ ਜ਼ਿਆਦਾ ਢਾਹ ਲਾਈ ਸੀ। ਇੱਧਰੋਂ ਅੱਗੇ ਆਪਾਂ ਚੱਲ ਜਾਈਏ, ਲੋਹੀਆਂ ਦਾ ਏਰੀਆ, ਮਡਾਲੇ ਦੀ ਛੰਨਾ, ਉੱਥੇ ਵੀ ਹਾਲਾਤ ਬੜੇ ਚਿੰਤਾਜਨਕ ਨੇ, ਹਾਲਾਤ ਮਾੜੇ ਨੇ। ਹਰ ਇੱਕ ਥਾਂ ਤੇ ਹਾਲਾਤ ਚਿੰਤਾਜਨਕ ਦਰਿਆ ਸਤਲੁਜ ਨੇ ਕੀਤੇ ਹੋਏ ਨੇ, ਬਹੁਤ ਹਾਲਾਤ ਚਿੰਤਾਜਨਕ ਨੇ। ਤਾਂ ਇਧਰ ਦੀ ਤਸਵੀਰ ਲਗਾਤਾਰ ਤੁਸੀਂ ਦੇਖੋ, ਹਾਲਾਤ ਕੀ ਬਣੇ ਹੋਏ ਆ। ਤਾਂ ਤਸਵੀਰਾਂ ਲਗਾਤਾਰ ਦੇਖਦੇ ਰਹੋ, ਗੱਲਬਾਤ ਅੱਗੇ ਜਾਰੀ ਰੱਖਾਂਗੇ ਆਪਾਂ।
ਤੇ ਅਸੀਂ ਤਾਂ ਹੁਣ ਆਏ ਆ ਪੱਠੇ ਵੱਢਣ ਜਿਵੇਂ।
ਓਏ ਆਇਆ ਤਾਂ ਦੱਸ ਦੇ ਫੇਰ ਆਇਆ ਮੈਂ ਤੁਹਾਡੀ ਜ਼ਮੀਨ ਨਾਲੇ ਦੱਸ ਦੇ ਵੀ ਇੱਧਰ ਖੰਭਾ ਡਿੱਗਦੇ ਪਏ, ਨਹੀਂ ਗੱਲ ਤੂੰ ਜਵਾਬ ਦੇਣੇ ਦੱਸ।
ਪੱਪੂ ਕਿਤੇ ਗਿਆ? ਪੱਪੂ ਨੂੰ ਆਉਣਾ ਯਾਰ। ਪੱਪੂ ਲਾ ਕਾ ਫੋਨ।
ਤਾਂ ਤਸਵੀਰਾਂ ਤੁਸੀਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ। ਇਸ ਤੋਂ ਬਾਅਦ ਤੁਸੀਂ YouTube channel ਤੇ ਵੀ ਸਰਚ ਕਰ ਸਕਦੇ ਹੋ, ਕੀ ਅਪਡੇਟ ਰਹੇਗੀ ਉਹ ਵੀ ਲਗਾਤਾਰ ਤੁਹਾਡੇ ਤੱਕ ਪਹੁੰਚਾਵਾਂਗੇ। ਦੇਖਦੇ ਰਹੋ NNR news.